ਪੰਜਾਬ ਨੂੰ ਇੱਕ ਵਾਰੀ ਫਿਰ ਕੁਦਰਤ ਦੀ ਮਾਰ ਪੈ ਗਈ ਆ ਤੇ ਪੰਜਾਬ ਡੁੱਬ ਰਿਹਾ, ਜਾਂ ਕਹਿ ਲਈਏ ਪੰਜਾਬ ਦੇ ਕਈ ਹਿੱਸੇ ਡੁੱਬ ਚੁੱਕੇ ਹਨ। ਪੰਜਾਬ ਦੇ ਲੋਕ ਇਸ ਵੇਲੇ ਸੁਰੱਖਿਅਤ ਥਾਵਾਂ ਦੇ ਉੱਤੇ ਜਾ ਰਹੇ ਆ, ਜਿਹੜੇ ਕਿ ਦਰਿਆਈ ਖੇਤਰ ਦੇ ਆਲੇ ਦੁਆਲੇ ਦੇ ਲੋਕ ਆ। ਖੇਤਾਂ ਦੇ ਵਿੱਚ ਪਾਣੀ ਗੋਡੇ-ਗੋਡੇ ਆ, ਗਲ-ਗਲ ਤੱਕ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ। ਗੁਰੂ ਘਰਾਂ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਪਾਣੀ ਭਰ ਗਿਆ, ਇਹ ਤਸਵੀਰਾਂ ਮਿਲ ਰਹੀਆਂ। ਘਰਾਂ ਦੇ ਵਿੱਚ ਰਸੋਈਆਂ ਡੁੱਬੀਆਂ ਪਈਆਂ, ਪਠਾਨਕੋਟ ਦੇ ਵੱਲ ਘਰ ਢਹਿ ਰਹੇ ਆ, ਪਾਣੀ ਦੇ ਵਿੱਚ ਵਹੀਕਲ ਵਹਿ ਰਹੇ ਆ, ਜ਼ਿੰਦਗੀ ਖਤਰੇ ਦੇ ਵਿੱਚ ਆ। ਤੇ ਇਹ ਇਕੱਲਾ ਮੈਂ ਨਹੀਂ ਕਹਿੰਦਾ, ਇਹ ਮੌਸਮ ਵਿਭਾਗ ਕਹਿੰਦਾ ਜੀ ਆਉਂਦੇ ਅਠਤਾਲੀ ਘੰਟੇ ਪੰਜਾਬ ਦੇ ਦਰਿਆਈ ਖੇਤਰ ਦੇ ਵਸਨੀਕ ਲੋਕ ਆ ਜਿਹੜੇ, ਉਹਨਾਂ ਦੀ ਜ਼ਿੰਦਗੀ ਨੂੰ ਤੈਅ ਕਰਨਗੇ, ਉਹਨਾਂ ਦੀ ਆਰਥਿਕਤਾ ਨੂੰ ਤੈਅ ਕਰਨਗੇ। ਪਿਛਲੇ ਚੌਵੀ ਘੰਟਿਆਂ ਤੋਂ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪਈ ਜਾਂਦਾ ਤੇ ਇਹ ਆਉਂਦੇ ਅਠਤਾਲੀ ਘੰਟੇ ਹੋਰ ਮੀਂਹ ਪੈਣਾ, ਤੇ ਇਸੇ ਮੀਂਹ ਦੀ ਸੰਭਾਵਨਾ ਕਰਕੇ ਪੰਜਾਬ ਦੇ ਵਿੱਚ ਹੋਰ ਖਤਰਾ ਨਾ ਪੈਦਾ ਹੋ ਜੇ, ਸਕੂਲਾਂ 'ਚ ਪਾਣੀ ਨਾ ਭਰ ਜੇ ਕਿਤੇ, ਇਸ ਗੱਲ ਕਰਕੇ ਜਲੰਧਰ ਦੇ ਵਿੱਚ ਇੱਕ ਦਿਨ ਦੀ ਅੱਜ ਦੀ ਛੁੱਟੀ ਕੀਤੀ ਗਈ ਆ। ਹੁਸ਼ਿਆਰਪੁਰ ਦੇ ਸਕੂਲਾਂ ਵਿੱਚ ਦੋ ਦਿਨ ਦੀ ਛੁੱਟੀ ਕੀਤੀ ਗਈ ਆ। ਕਿਸੇ ਸ਼ਹਿਰ ਦੇ ਵਿੱਚ, ਕਿਸੇ ਜ਼ਿਲ੍ਹੇ ਦੇ ਵਿੱਚ ਜਿਹੜੇ ਨੇੜਲੇ ਪਿੰਡ ਆ ਦਰਿਆਈ ਖੇਤਰ ਦੇ, ਉੱਥੇ ਦੋ ਦਿਨ ਦੀ ਛੁੱਟੀ ਕੀਤੀ ਗਈ ਆ, ਕਿੱਥੇ ਤਿੰਨ ਦਿਨ ਦੀ ਛੁੱਟੀ ਕੀਤੀ ਗਈ ਆ। ਮਤਲਬ ਇਹ ਹੈ ਜੀ ਕਿ ਹਾਲਾਤ ਦੇ ਮੱਦੇਨਜ਼ਰ ਪ੍ਰਸ਼ਾਸਨ, ਸਰਕਾਰ ਇਸ ਵੇਲੇ ਚੁਕੰਨੀ ਆ। ਜਦੋਂ ਪ੍ਰਸ਼ਾਸਨ ਚੁਕੰਨਾ, ਸਰਕਾਰ ਚੁਕੰਨੀ ਆ, ਸਾਡੇ ਆਪਣੇ ਕਈ ਫਰਜ਼ ਬਣਦੇ ਆ। ਸਰਕਾਰ ਦੇ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ, ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਉਹ ਵੀ ਉਹ ਨੰਬਰ ਕਿਹੜਾ, ਤੁਸੀਂ ਉਸ ਨੰਬਰ ਨੂੰ ਨੋਟ ਕਰਕੇ ਰੱਖ ਲਓ। ਪਹਿਲੀ ਗੱਲ ਤਾਂ ਉਸ ਨੰਬਰ ਦੀ ਲੋੜ ਪਵੇ ਨਾ, ਤੇ ਜੇਕਰ ਲੋੜ ਪੈਂਦੀ ਆ ਤੇ ਫਿਰ ਭਾਈ ਆਪਾਂ ਬਚਾਅ ਦੇ ਵਿੱਚ ਬਚਾਅ, ਫਿਰ ਆਪਾਂ ਉਸ ਨੰਬਰ ਦੀ ਵਰਤੋਂ ਵੀ ਕਰ ਸਕਦੇ ਹਾਂ। ਜ਼ੀਰੋ ਇੱਕ ਸੌ ਇਕਿਆਸੀ ਦੋ ਸੌ ਚੌਵੀ ਡਬਲ ਜ਼ੀਰੋ ਚੌਂਹਠ, ਇਹ ਪੰਜਾਬ ਸਰਕਾਰ ਦੇ ਵੱਲੋਂ ਹੈਲਪਲਾਈਨ ਨੰਬਰ ਬਣਾਇਆ ਗਿਆ। ਜਲੰਧਰ ਨੂੰ ਬਣਾਇਆ ਗਿਆ ਪੂਰੇ ਪੰਜਾਬ ਦੇ ਵਿੱਚੋਂ ਹੜ੍ਹ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦਾ ਕੇਂਦਰ ਜਲੰਧਰ ਸੂਬਾ ਪੱਧਰੀ ਸੈਂਟਰ ਬਣਾਇਆ ਗਿਆ। ਤੇ ਇਸ ਨੰਬਰ ਦੇ ਉੱਤੇ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ, ਜਿਹੜੇ ਵੀ ਹੜ੍ਹ ਪੀੜਤ ਲੋਕ ਆ, ਹੜ੍ਹ ਪ੍ਰਭਾਵਿਤ ਲੋਕ ਆ, ਪ੍ਰਸ਼ਾਸਨ ਇਹ ਗੱਲ ਕਹਿੰਦਾ, ਸਰਕਾਰ ਇਹ ਗੱਲ ਕਹਿੰਦੀ ਹੈ ਵੀ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਸਾਡੇ ਕੋਲੋਂ ਮਦਦ ਲੈ ਸਕਦੇ ਆ। ਹਾਲਾਤ ਕੀ ਬਣੇ ਆ, ਪਹਿਲਾਂ ਮੈਂ ਤੁਹਾਨੂੰ ਵੇਰਵਾ ਦੱਸ ਦਿਆਂ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਰੂਪਨਗਰ ਦੇ ਵਿੱਚ ਲਗਾਤਾਰ ਬਹੁਤ ਸਾਰਾ ਮੀਂਹ ਪੈਣਾ ਤੇ ਬਹੁਤ ਸਾਰਾ ਪਿਆ, ਜਿਹਦੇ ਕਰਕੇ ਬੰਨ੍ਹ ਟੁੱਟ ਸਕਦੇ ਆ, ਘਰਾਂ ਦੇ ਵਿੱਚ ਪਾਣੀ ਆ ਸਕਦਾ, ਖੇਤਾਂ ਦੇ ਵਿੱਚ ਪਾਣੀ ਹੋਰ ਭਰ ਸਕਦਾ, ਇਸ ਕਰਕੇ ਚੁਕੰਨੇ ਰਹਿਣਾ। ਹਰੀਕੇ ਹੈੱਡ ਤੋਂ ਹੁਸੈਨੀ ਵਾਲਾ ਤੱਕ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ, ਜਿਹਦੇ ਕਰਕੇ ਕਾਲੂ ਵਾਲਾ ਪਿੰਡ ਆ ਜਿਹੜਾ ਉਹ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ। ਟੇਂਡੀ ਵਾਲਾ ਪਿੰਡ ਦੇ ਲੋਕ ਆ ਜਿਹੜੇ ਉਹ ਪਿੰਡ ਨੂੰ ਛੱਡ ਕੇ ਜਾ ਰਹੇ ਆ। ਉੱਥੋਂ ਦੇ ਗੁਰੂ ਘਰ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਹੋਕਾ ਦਵਾਇਆ ਗਿਆ ਕਿ ਭਾਈ ਤੁਸੀਂ ਸੁਰੱਖਿਅਤ ਥਾਂ ਤੇ ਚਲੇ ਜਾਓ, ਕਿਉਂਕਿ ਇੱਥੇ ਹਾਲੇ ਹਾਲਾਤ ਹੋਰ ਚਿੰਤਾਜਨਕ ਬਣ ਸਕਦੇ ਆ। ਇਹ ਮੈਂ ਨਹੀਂ ਕਹਿੰਦਾ ਇਕੱਲਾ, ਇਹ ਪ੍ਰਸ਼ਾਸਨ ਕਹਿ ਰਿਹਾ।
ਹੜ੍ਹਾਂ ਦੇ ਕਰਕੇ ਇਕੱਲਾ ਪੰਜਾਬ ਨਹੀਂ, ਹਰਿਆਣਾ, ਉੱਤਰਾਖੰਡ, ਹਿਮਾਚਲ, ਦਿੱਲੀ ਤੇ ਕਈ ਹੋਰ ਥਾਵਾਂ ਇਸ ਵੇਲੇ ਜਨਜੀਵਨ ਇੰਨਾ ਕੁ ਪ੍ਰਭਾਵਿਤ ਹੋਇਆ ਪਿਆ, ਕਈ ਥਾਵਾਂ ਦੇ ਉੱਤੇ ਲੋਕ ਲਗਾਤਾਰ ਮਰ ਵੀ ਰਹੇ ਆ। ਪੰਜਾਬੀ ਮਰਨ ਨਾ, ਪੰਜਾਬੀਆਂ ਦਾ ਕੁਝ ਵਿਗੜੇ ਨਾ, ਪੰਜਾਬੀ ਤੰਦਰੁਸਤ ਰਹਿਣ, ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸ ਗੱਲ ਦੀ ਅਸੀਂ ਕਾਮਨਾ ਕਰਦੇ। ਪਰ ਕੁਦਰਤ ਦੇ ਮੂਹਰੇ ਜ਼ੋਰ ਕੋਈ ਨਹੀਂਗਾ ਤੇ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਗੱਲ ਕਹੀ ਗਈ ਆ, ਇਹਦੇ ਉੱਤੇ ਆਪਾਂ ਅਮਲ ਵੀ ਕਰੀਏ। ਜੇਕਰ ਆਪਾਂ ਨੂੰ ਕੋਈ ਲੋੜ ਪੈਂਦੀ ਆ, ਇਹਨਾਂ ਨੰਬਰਾਂ ਦੇ ਉੱਤੇ ਆਪਾਂ ਸੰਪਰਕ ਕਰ ਲਈਏ। ਅਗਲੀ ਗੱਲ ਇਹ ਆ ਕਿ ਅਜਨਾਲਾ ਖੇਤਰ ਦੇ ਵਿੱਚ ਵੀ ਰਾਵੀ ਦਰਿਆ ਦਾ ਪੱਧਰ ਵੱਧ ਗਿਆ ਤੇ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ। ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਦਰਿਆ ਦੇ ਬਿਲਕੁਲ ਨੇੜੇ ਨਾ ਜਾਓ ਤੇ ਪ੍ਰਸ਼ਾਸਨ ਦੇ ਕੰਟਰੋਲ ਰੂਮ ਨਾਲ ਸੰਪਰਕ ਕਰੋ। ਰਾਵੀ ਦੇ ਵਿੱਚ ਜਿਹੜਾ ਪਾਣੀ ਇੱਕਦਮ ਭਰਿਆ, ਇਹਦੇ ਕਰਕੇ ਖਤਰੇ ਦਾ ਨਿਸ਼ਾਨ ਇੱਥੇ ਬਹੁਤ ਨੇੜੇ ਆ ਗਿਆ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਰਹੇ ਹਨ, ਉਹ ਇਸ ਥਾਂ ਦੇ ਉੱਤੇ ਜਾ ਕੇ ਆਏ ਆ। ਲੰਘੇ ਕੱਲ ਪੌਂਗ ਡੈਮ ਦੇ ਵਿੱਚੋਂ ਪਾਣੀ ਫਿਰ ਛੱਡਿਆ ਗਿਆ। ਭਾਖੜਾ ਦੇ ਕਰਕੇ ਇੱਕ ਵਾਰ ਫਿਰ ਨੁਕਸਾਨ ਹੋਇਆ। ਉਧਰ ਹਰੀਕੇ ਹੈੱਡਵਰਕਸ ਦੇ ਉੱਤੇ ਪਾਣੀ ਬਹੁਤ ਆ ਗਿਆ। ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਸ਼ੁਤਰਾਣਾ ਤੇ ਆਲੇ ਦੁਆਲੇ ਦੇ ਖੇਤਰਾਂ ਨੂੰ ਮਾਰ ਕਰ ਸਕਦਾ, ਇਹ ਵੀ ਪਤਾ ਲੱਗਾ। ਪੂਰੇ ਪੰਜਾਬ ਦੇ ਵਿੱਚ ਜਦੋਂ ਮੀਂਹ ਪੈ ਰਿਹਾ, ਇਸ ਕਰਕੇ ਤਾਂ ਮਾਰ ਪੈਣੀ ਹੀ ਪੈਣੀ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਅੰਨ੍ਹੇਵਾਹ ਲਗਾਤਾਰ ਪਾਣੀ ਡਿੱਗ ਰਿਹਾ, ਜਿਹਦੇ ਕਰਕੇ ਪੰਜਾਬ ਦੇ ਡੈਮ ਪਾਣੀ ਦੇ ਨਾਲ ਉਛਲ ਗਏ। ਉਹਨਾਂ ਨੂੰ ਬਚਾਉਣ ਦੇ ਲਈ ਪਾਣੀ ਛੱਡਿਆ ਗਿਆ। ਉਹ ਪਾਣੀ ਦਰਿਆਵਾਂ ਦੇ ਵਿੱਚ ਆਇਆ ਤੇ ਦਰਿਆਵਾਂ ਦਾ ਪਾਣੀ ਟੁੱਟ ਕੇ, ਬੰਨ੍ਹ ਟੁੱਟ ਟੁੱਟ ਕੇ ਤੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਵੜ ਗਿਆ। ਤੇ ਇਹੀ ਕੁਝ ਪੰਜਾਬੀਆਂ ਨਾਲ ਪਹਿਲਾਂ ਹੁੰਦਾ ਰਿਹਾ, ਇਹੀ ਕੁਝ ਪੰਜਾਬੀਆਂ ਨਾਲ ਹੁਣ ਹੋਰ ਹੋਇਆ ਤੇ ਹਾਲੇ ਹੋਰ ਹੋਣ ਦੀ ਸੰਭਾਵਨਾ। ਇਸ ਮਾਹੌਲ ਦੇ ਵਿੱਚ ਅਸੀਂ ਕਰੀਏ ਕੀ, ਸਵਾਲ ਇਹ ਆ। ਦੇਖੋ, ਕੁਦਰਤ ਦੇ ਮੂਹਰੇ ਜ਼ੋਰ ਕੋਈ ਨਹੀਂ, ਪਤਾ ਕੋਈ ਨਹੀਂ ਸੁੱਤੇ ਪਿਆਂ ਨੂੰ ਪਾਣੀ ਕਿਹੜੇ ਪਾਸੇ ਨੂੰ ਢਾਹ ਲਵੇ। ਇਸ ਕਰਕੇ ਮੇਰੀ ਇੱਕ ਤਾਂ ਬੇਨਤੀ ਨਿੱਜੀ ਤੌਰ ਤੇ ਇਹ ਆ ਵੀ ਜਿਹੜੇ ਦਰਿਆਈ ਖੇਤਰ ਦੇ ਲੋਕ ਆ, ਭਾਵੇਂ ਸੁਲਤਾਨਪੁਰ ਲੋਧੀ ਦੇ ਆ, ਹੁਸ਼ਿਆਰਪੁਰ ਦੇ ਆ, ਅੰਮ੍ਰਿਤਸਰ ਦੇ ਆ, ਤਰਨਤਾਰਨ ਦੇ ਆ, ਫਾਜ਼ਿਲਕਾ ਦੇ ਆ, ਫਿਰੋਜ਼ਪੁਰ ਦੇ ਆ, ਬੇਨਤੀ ਆ ਕਿ ਤੁਸੀਂ ਭਾਈ ਰਾਸ਼ਨ ਆ ਜਿਹੜਾ ਉਹ ਆਪਦਾ ਇਕੱਤਰ ਕਰਕੇ ਤੇ ਉੱਚੀ ਥਾਂ ਦੇ ਉੱਤੇ ਰੱਖੋ ਜਾਂ ਕਿਸੇ ਸੁਰੱਖਿਅਤ ਥਾਂ ਦੇ ਵੱਲ ਚਲੇ ਜਾਓ। ਜਿਨ੍ਹਾਂ ਨੂੰ ਆਪਣੇ ਘਰ ਡਿੱਗੂ ਡਿੱਗੂ ਕਰਦੇ ਪ੍ਰਤੀਤ ਹੁੰਦੇ ਆ, ਕਈ ਵਾਰੀ ਕਿਸੇ ਭੈਣ ਵੀਰ ਦਾ ਘਰ ਸਰਕਾਨੇ ਵਾਲਾ ਹੁੰਦਾ, ਕਿਸੇ ਦੇ ਘਰ ਦੇ ਵਿੱਚ ਹੋਰ, ਆਪਾਂ ਨੂੰ ਪਤਾ ਹੁੰਦਾ ਵੀ ਆਪਣੀਆਂ ਲੋੜਾਂ ਦੇ ਮੁਤਾਬਕ ਸਾਡਾ ਘਰ ਕਿਵੇਂ ਆ ਤੇ ਸਾਡੀ ਆਰਥਿਕਤਾ ਦੇ ਕਰਕੇ ਕਿਵੇਂ ਜੇ ਆ। ਇਸ ਕਰਕੇ ਜਾਨ ਹੈ ਤਾਂ ਜਹਾਨ ਹੈ। ਤੁਸੀਂ ਆਪਦਾ ਮਾਲ ਪਸ਼ੂ ਡੰਗਰ ਲੈ ਕੇ ਕਿਸੇ ਸੁਰੱਖਿਅਤ ਥਾਂ ਦੇ ਵੱਲ ਜਾਓ। ਸ਼੍ਰੋਮਣੀ ਕਮੇਟੀ ਨੇ ਗੱਲ ਕਹੀ ਆ ਕਿ ਅਸੀਂ ਸਹਾਇਤਾ ਕੇਂਦਰ ਵੱਖ-ਵੱਖ ਗੁਰੂ ਘਰਾਂ 'ਚ ਸਥਾਪਿਤ ਕੀਤੇ ਆ। ਪੰਜਾਬ ਦੀ ਸਰਕਾਰ ਨੇ ਗੱਲ ਕਹੀ ਆ ਕਿ ਅਸੀਂ ਆਪਣੇ ਵੱਲੋਂ ਸੈਂਟਰ ਸਥਾਪਿਤ ਕੀਤੇ ਆ, ਉਹਨਾਂ ਦੀ ਮਦਦ ਲਓ ਜਾਂ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਬਹੁਤ ਸਾਰੇ ਮਦਦ ਕਰਨ ਵਾਲੇ ਹੁੰਦੇ ਆ, ਕਿਉਂਕਿ ਪਤਾ ਕੋਈ ਨਹੀਂ ਅਗਲੇ ਪਲ ਦੇ ਵਿੱਚ ਕਿਹੜਾ ਬੰਨ ਟੁੱਟੇ ਤੇ ਤੁਹਾਡੇ ਘਰ ਦੇ ਵਿੱਚ ਪਾਣੀ ਵੜਿਆ ਹੋਵੇ ਤੇ ਤੁਹਾਨੂੰ ਉੱਠਣ ਦਾ ਮੌਕਾ ਨਾ ਮਿਲੇ। ਪਤਾ ਕੋਈ ਨਹੀਂ ਅਗਲੇ ਪਲ ਦੇ ਵਿੱਚ ਤੁਹਾਡਾ ਚੁੱਲ੍ਹਾ ਕਦੋਂ ਡੁੱਬਿਆ ਹੋਵੇ, ਤੁਹਾਡਾ ਰਾਸ਼ਨ ਕਦੋਂ ਡੁੱਬਿਆ ਹੋਵੇ। ਪਤਾ ਕੋਈ ਨਹੀਂ ਪਸ਼ੂਆਂ ਦੀ ਖੁਰਲੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਕਦੋਂ ਡੁੱਬੀ ਹੋਵੇ ਤੇ ਪਸ਼ੂਆਂ ਦਾ ਕੀ ਹਾਲ ਹੋਵੇ। ਇਹ ਮੈਂ ਨਹੀਂ ਕਹਿੰਦਾ, ਇਹ ਹਾਲਾਤ ਬਿਆਨ ਕਰ ਰਹੇ ਆ। ਜੇ ਹਾਲਾਤ ਇਹੋ ਜਿਹੇ ਨਾ ਹੋਣ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀ ਨਾ ਕੀਤੀ ਜਾਵੇ।
ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਡਾਕਟਰ ਨੇ, ਜਿਹੜੇ ਪਸ਼ੂ ਪਾਲਣ ਵਿਭਾਗ ਦੇ ਕਰਮਚਾਰੀ ਨੇ ਜਾਂ ਜਿਹੜੇ ਹੋਰ ਨੇ ਕਰਮਚਾਰੀ, ਉਹਨਾਂ ਦੀਆਂ ਛੁੱਟੀਆਂ ਰੱਦ ਨਾ ਕੀਤੀਆਂ ਜਾਣ। ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਵਰਗੀ ਸਥਿਤੀ ਬਣ ਗਈ ਆ। ਪੰਜਾਬ ਡੁੱਬ ਵੀ ਰਿਹਾ, ਪੰਜਾਬ ਡੁੱਬ ਵੀ ਚੁੱਕਾ। ਤੇ ਮੇਰੀ ਬੇਨਤੀ ਹੈ ਜੀ ਕਿ ਇਸ ਵੇਲੇ ਸਿਆਸੀ ਲੋਕ ਆ ਜਿਹੜੇ, ਉਹ ਪਖੰਡਬਾਜ਼ੀ ਨਾ ਕਰਨ ਕਿ ਇੱਕ ਵਾਰ ਅਸੀਂ ਪੰਦਰਾਂ ਮਿੰਟ ਦੇ ਲਈ ਕਿਸੇ ਵੱਟ ਦੇ ਉੱਤੇ, ਕਿਸੇ ਬੰਨ੍ਹ ਦੇ ਉੱਤੇ ਚੱਲੇ ਹੁੰਨੇ ਆ ਤੇ ਨਾਲ ਵੀਹ ਕੁ ਕੈਮਰਿਆਂ ਵਾਲੇ ਹੁੰਦੇ ਆ ਤੇ ਸੌ ਕੁ ਪੁਲਿਸ ਮੁਲਾਜ਼ਮ ਹੁੰਦਾ ਤੇ ਮਗਰ ਕੁਝ ਕੁ ਪਿੰਡ ਵਾਲੇ ਲੋਕ ਹੁੰਦੇ ਆ, ਤੇ ਫਿਰ ਖਬਰਾਂ ਆਉਂਦੀਆਂ, ਰੀਲਾਂ ਬਣਦੀਆਂ ਕਿ ਆਹ ਦੇਖੋ ਜੀ ਹਾਲਾਤ ਦਾ ਜਾਇਜ਼ਾ ਲਿਆ, ਆਹ ਦੇਖੋ ਜੀ ਬੰਨਾਂ ਦਾ ਦੌਰਾ ਕੀਤਾ, ਆਹ ਦੇਖੋ ਜੀ ਅਸੀਂ ਆਹ ਕੀਤਾ। ਦਿਲੀ ਤੌਰ ਦੇ ਉੱਤੇ ਮਦਦ ਕਰਿਓ। ਜਿਹੜੀਆਂ ਅੱਜ ਕੱਲ੍ਹ ਰੀਲਾਂ ਵਾਲੀਆਂ ਗੱਲਾਂ ਚੱਲਦੀਆਂ, ਕੱਲੀ ਰੀਲ ਦੇ ਵਿੱਚ ਨਾ ਫਸੇ ਰਹੋ। ਦੂਜੀ ਬੇਨਤੀ ਮੇਰੀ ਇਹ ਆ, ਜਿਹੜੇ ਸਮਾਜ ਸੇਵੀ ਨੇ, ਅਸਲ ਦੇ ਵਿੱਚ ਹੁਣ ਤੁਹਾਡੀ ਪਰਖ ਹੋਣੀ ਆ ਵੀ ਭਾਈ ਤੁਸੀਂ ਸਮਾਜ ਦੀ ਸੇਵਾ ਕਿਵੇਂ ਕਰਦੇ ਆ। ਤੇ ਤੀਜਾ, ਸਾਨੂੰ ਐਨ ਆਰ ਆਈ ਭੈਣਾਂ ਵੀਰਾਂ ਦੇ ਉੱਤੇ ਮਾਣ ਆ, ਜਿਨ੍ਹਾਂ ਨੇ ਹਮੇਸ਼ਾ ਹੀ ਪੀੜਤ ਲੋਕਾਂ ਦੀ ਪਹਿਲਾਂ ਵੀ ਮਦਦ ਕੀਤੀ ਆ, ਹੁਣ ਵੀ ਤੁਸੀਂ ਨਿੱਠ ਕੇ ਮਦਦ ਕਰਿਓ। ਇਹ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਆ। ਪਰ ਕਿਸੇ ਕੋਲੇ ਪੈਸਾ ਨਾ ਭੇਜਿਓ, ਰਾਹ ਦੇ ਵਿੱਚ ਕਿਸੇ ਵਿਚੋਲੇ ਨੂੰ ਇੱਕ ਰੁਪਈਆ ਨਾ ਭੇਜਿਓ। ਉਹਦਾ ਕਾਰਨ ਕੀ ਆ? ਤੁਹਾਡੇ ਵੀ ਮਨ ਦੇ ਵਿੱਚ ਧੁੜਕੂ ਰਹਿੰਦਾ ਤੇ ਉਹ ਬੰਦਾ ਹੋ ਸਕਦਾ ਬੇਈਮਾਨ ਹੋਵੇ, ਹੋ ਸਕਦਾ। ਇਸ ਕਰਕੇ ਤੁਸੀਂ ਆਪ ਜਾਣਦੇ ਹੁੰਦੇ ਵੀ ਸਾਡਾ ਜਿਹੜਾ ਪਿੰਡ ਆ ਉਹਦੇ ਵਿੱਚ ਕਿਹੜਾ ਲੋੜਵੰਦ ਆ, ਕਿਹਨਾਂ ਦਾ ਪਿੰਡ ਪਾਣੀ ਨਾਲ ਭਰ ਗਿਆ, ਕਿਹਨਾਂ ਦੇ ਖੇਤ ਡੁੱਬ ਗਏ ਆ, ਕਿਹਨੂੰ ਸਭ ਤੋਂ ਵੱਧ ਅਸਲ ਮਦਦ ਦੀ ਲੋੜ ਆ। ਇਸ ਕਰਕੇ ਸਿੱਧੀ ਮਦਦ ਪਹੁੰਚਦੀ ਕਰਿਓ, ਕਿਉਂਕਿ ਤੁਹਾਡੇ ਪੈਸੇ ਨਾਲ ਬੀਤੇ ਦੇ ਵਿੱਚ ਬਹੁਤ ਵਾਰ ਖਿਲਵਾੜ ਵੀ ਹੋਇਆ, ਤੁਹਾਡੇ ਪੈਸੇ ਦੀ ਦੁਰਵਰਤੋਂ ਵੀ ਹੋਈ ਆ। ਭਵਿੱਖ ਦੇ ਵਿੱਚ ਦੁਰਵਰਤੋਂ ਨਾ ਹੋਵੇ, ਇਹਦੇ ਲਈ ਤੁਸੀਂ ਆਪ ਵੀ ਚੁਕੰਨੇ ਰਹਿਣਾ। ਜੇ ਕਿਸੇ ਦਾ ਪਸ਼ੂ ਡੰਗਰ ਮਰ ਜਾਂਦਾ, ਤੁਸੀਂ ਉਹਦੀ ਨਿੱਠ ਕੇ ਮਦਦ ਕਰਿਓ। ਸਮਾਜ ਸੇਵੀ ਸੰਸਥਾਵਾਂ ਇਸ ਵੇਲੇ ਕਿਸ਼ਤੀਆਂ ਲੈ ਕੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਫਿਰਦੀਆਂ, ਪ੍ਰਸ਼ਾਸਨਿਕ ਅਧਿਕਾਰੀ ਉੱਥੇ ਫਿਰਦੇ ਆ। ਉਹ ਵੇਲਾ ਨਾ ਆਵੇ ਜਦੋਂ ਡੁੱਬਦੇ ਲੋਕਾਂ ਨੂੰ ਕਿਸ਼ਤੀਆਂ ਰਾਹੀਂ ਚੱਕ ਚੱਕ ਕੇ ਬਾਹਰ ਕੱਢਿਆ ਜਾਵੇ। ਉਹ ਵੇਲਾ ਨਾ ਆਵੇ ਜਦੋਂ ਪਸ਼ੂ ਮਰਦੇ ਹੋਣ, ਕਿਉਂਕਿ ਜਦੋਂ ਪਸ਼ੂ ਮਰਦੇ ਆ, ਫਿਰ ਜਦੋਂ ਪਾਣੀ ਸੁੱਕਦਾ ਤੇ ਫਿਰ ਬਿਮਾਰੀਆਂ ਫੈਲਦੀਆਂ। ਐਤਕੀ ਆਹ ਹਾਲਾਤ ਨਾ ਬਣਨ, ਅਸੀਂ ਕੁਦਰਤ ਦੇ ਮੂਹਰੇ ਅਰਦਾਸ ਕਰਦੇ ਹਾਂ। ਪਰ ਕਿਉਂਕਿ ਜਦੋਂ ਹੁਣ ਸਾਡੇ ਸਭ ਦੇ ਸਾਹਮਣੇ ਹੀ ਆ, ਇਸ ਕਰਕੇ ਭਾਈ ਆਜੋ ਆਪਾਂ ਚੁਕੰਨੇ ਰਹੀਏ, ਆਜੋ ਆਪਾਂ ਅਵੇਅਰ ਰਹੀਏ ਤੇ ਆਪਦੇ ਭੈਣਾਂ ਵੀਰਾਂ ਦੀ ਮਦਦ ਕਰਨ ਵਾਸਤੇ ਆਪਾਂ ਅੱਗੇ ਵਧੀਏ। ਜਿਹੜੇ ਡਰਾਮੇਬਾਜ਼ੀ ਕਰਦੇ ਆ, ਉਹਨਾਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਬੰਨਾਂ ਦੇ ਉੱਤੇ ਨਾ ਹੀ ਜਾਇਆ ਕਰੋ। ਤੇ ਮੈਂ ਹੈਰਾਨ ਇਸ ਗੱਲ ਦੇ ਉੱਤੇ ਆ ਕਿ ਹਾਲੇ ਤੱਕ ਬੀਜੇਪੀ ਨਹੀਂ ਬੋਲੀ, ਉਵੇਂ ਨਹੀਂ ਬੋਲੀ ਜਿਵੇਂ ਕਿ ਬੋਲਣਾ ਚਾਹੀਦਾ। ਉਹਨਾਂ ਨੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਮੂੰਹ ਖੋਲ੍ਹੇ ਹੁੰਦੇ ਖਜ਼ਾਨਿਆਂ ਦੇ। ਇਸ ਵੇਲੇ ਹੜ੍ਹ ਪ੍ਰਭਾਵਿਤਾਂ ਦੀ ਮਦਦ ਕਰਨ ਵਾਸਤੇ ਪੰਜਾਬ ਬੀਜੇਪੀ ਨੂੰ, ਅਕਾਲੀ ਦਲ ਨੂੰ, ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ, ਬਹੁਜਨ ਸਮਾਜ ਪਾਰਟੀ ਨੂੰ ਜਾਂ ਜਿੰਨੀਆਂ ਵੀ ਛੋਟੀਆਂ ਵੱਡੀਆਂ ਧਿਰਾਂ, ਉਹਨਾਂ ਨੂੰ ਚਾਹੀਦਾ ਜੀ ਕਿ ਨਿੱਠ ਕੇ ਲੋਕਾਂ ਦੇ ਵਿੱਚ ਵਿਚਰਿਆ ਜਾਵੇ। ਇਹ ਨਹੀਂ ਵੀ ਟਿਕਟ ਦੇ ਚਾਹਵਾਨ ਹੀ ਉੱਥੇ ਜਾਣ, ਬੰਦਾ ਬੰਦੇ ਦੇ ਕੰਮ ਆਉਂਦਾ, ਤੁਹਾਨੂੰ ਉੱਥੇ ਨਿੱਠ ਕੇ ਜਾਣਾ ਚਾਹੀਦਾ। ਪੰਜਾਬ 'ਚ ਪੈ ਰਿਹਾ ਲਗਾਤਾਰ ਮੀਂਹ ਬੜੇ ਲੋਕਾਂ ਨੂੰ ਮੌਤ ਦਾ ਸੁਨੇਹਾ ਦੇ ਸਕਦਾ।
ਕਿਉਂਕਿ ਜਿਹੜਾ ਮੀਂਹ ਪੈ ਰਿਹਾ ਇਹਦੇ ਕਰਕੇ ਵੀ ਬਹੁਤ ਕੁਝ ਪ੍ਰਭਾਵਿਤ ਹੋ ਰਿਹਾ। ਕਈ ਲੋਕਾਂ ਦੇ ਘਰ ਡਿੱਗ ਸਕਦੇ ਆ, ਕਈ ਥਾਵਾਂ ਦੇ ਉੱਤੇ ਸੜਕ ਹਾਦਸੇ ਹੋ ਸਕਦੇ ਆ, ਇਸ ਕਰਕੇ ਬਚਾਅ ਦੇ ਵਿੱਚ ਬਚਾਅ। ਤੇ ਇੱਕ ਮੇਰੀ ਬੇਨਤੀ ਹੋਰ ਆ, ਇਸ ਮੌਸਮ ਦੇ ਵਿੱਚ ਤੁਸੀਂ ਕਦੇ ਵੀ ਪਹਾੜੀ ਖੇਤਰ ਦੇ ਵੱਲ ਜਾਣ ਦੀ ਕੋਸ਼ਿਸ਼ ਨਾ ਕਰਿਓ। ਲੰਘੇ ਕੱਲ੍ਹ ਮੈਂ ਖਬਰ ਪੜ੍ਹੀ, ਹਿਮਾਚਲ ਪ੍ਰਦੇਸ਼ ਦੇ ਵਿੱਚ ਮਣੀ ਮਹੇਸ਼ ਯਾਤਰਾ ਤੇ ਗਏ ਸੀ ਨੌਜਵਾਨ, ਪੰਜਾਬ ਦੇ ਤਿੰਨ ਨੌਜਵਾਨਾਂ ਦੀ ਉੱਥੇ ਮੌਤ ਹੋਈ ਆ। ਉਹਦੇ ਵਿੱਚੋਂ ਦੋਵਾਂ ਦੀ ਪਰਸੋਂ ਹੋਈ ਆ, ਇੱਕ ਦੀ ਕੱਲ੍ਹ ਹੋਈ ਆ। ਕਹਿੰਦੇ ਉੱਤੇ ਜਾ ਕੇ ਆਕਸੀਜਨ ਦੀ ਕਮੀ ਹੋ ਗਈ। ਆਪਾਂ ਨੂੰ ਜਦੋਂ ਪਤਾ, ਅਸੀਂ ਤੁਹਾਡੀ ਸ਼ਰਧਾ ਦਾ ਸਤਿਕਾਰ ਕਰਦੇ ਹਾਂ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਪਰ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਉਦੋਂ ਤੋੜ ਦਿੰਦੀਆਂ। ਬਹੁਤ ਸਾਰੀਆਂ ਥਾਵਾਂ ਤੇ ਤਿਲਕਣ ਇੰਨੀ ਆ ਵੀ ਅਸੀਂ ਹਿਮਾਚਲ ਘੁੰਮਣ ਚੱਲੇ ਹਾਂ, ਅਸੀਂ ਉੱਤਰਾਖੰਡ ਚੱਲੇ ਹਾਂ, ਅਸੀਂ ਫਲਾਣੀ ਥਾਂ ਤੇ ਚੱਲੇ ਹਾਂ, ਹਾਦਸਾ ਵਾਪਰ ਜਾਂਦਾ, ਢਿੱਗਾਂ ਡਿੱਗ ਪੈਂਦੀਆਂ, ਖੱਡਾਂ ਦੇ ਵਿੱਚ ਗੱਡੀਆਂ ਡਿੱਗ ਰਹੀਆਂ, ਗੱਡੀਆਂ ਤਿਲਕ ਰਹੀਆਂ। ਇਸ ਕਰਕੇ ਬੇਨਤੀ ਆ ਕਿ ਜਾਂ ਤਾਂ ਪਹਿਲਾਂ ਦੋ ਮਹੀਨੇ ਜਾ ਆਉਂਦੇ ਤੇ ਜਾਂ ਹਲੇ ਇੱਕ ਮਹੀਨਾ ਠਹਿਰ ਕੇ ਜਾਇਓ, ਕਿਉਂਕਿ ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਆ। ਅਸੀਂ ਪੰਜਾਬੀ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ ਹੁੰਦੇ, ਅਸੀਂ ਕਹਿੰਦੇ ਮੌਤ ਨੂੰ ਮਖੌਲਾਂ ਕਰਦੇ ਆ, ਪਰ ਮਰਨਾ ਅਸੀਂ ਖੱਡ ਦੇ ਵਿੱਚ ਹੀ ਥੋੜ੍ਹੀ ਆ। ਮੌਤ ਨੂੰ ਮਖੌਲਾਂ ਕਰਨ ਦੇ ਹੋਰ ਬਹੁਤ ਸਾਰੇ ਤਰੀਕੇ ਹੁੰਦੇ ਆ। ਜ਼ਿੰਦਗੀ ਨੂੰ ਜ਼ੋਖਮ ਦੇ ਵਿੱਚ ਨਾ ਪਾਓ। ਪੰਜਾਬ ਰੁੜ ਸਕਦਾ ਹੈ ਆਉਂਦੇ ਕੁਝ ਘੰਟਿਆਂ ਦੇ ਵਿੱਚ, ਪੰਜਾਬ ਡੁੱਬ ਰਿਹਾ ਹੈ ਇਸ ਵੇਲੇ, ਪੰਜਾਬ ਦੇ ਵਿੱਚ ਪਾਣੀ ਭਰ ਰਿਹਾ ਹੈ ਦਰਿਆਈ ਖੇਤਰਾਂ ਦੇ ਵਿੱਚ। ਜਿਨ੍ਹਾਂ ਦਾ ਝੋਨਾ ਵੇਖ ਕੇ ਭੁੱਖ ਲਹਿੰਦੀ ਸੀ ਉਹ ਝੋਨਾ ਲੱਭਦਾ ਨਹੀਂ, ਜਿਨ੍ਹਾਂ ਦਾ ਹਰਾ ਚਾਰਾ ਦੇਖ ਕੇ ਮਨ ਖੁਸ਼ ਹੁੰਦਾ ਸੀ ਉਹ ਲੱਭਦਾ ਨਹੀਂ, ਜਿਨ੍ਹਾਂ ਦੇ ਵਿਹੜੇ ਦੇਖ ਕੇ ਖੁਸ਼ੀ ਹੁੰਦੀ ਸੀ ਉੱਥੇ ਇਕੱਲਾ ਗੰਧਲਿਆ ਪਾਣੀ ਫਿਰਦਾ। ਹਾਲੇ ਹੋਰ ਪਤਾ ਨਹੀਂ ਕੀ ਕੁਝ ਹੋਣਾ। ਕੁਦਰਤ ਦੀ ਮਾਰ ਆ, ਅਸੀਂ ਆਸ ਕਰਦੇ ਹਾਂ ਕਿ ਭਾਈ ਕੁਦਰਤ ਦੀ ਸੁਵੱਲੀ ਨਜ਼ਰ ਰਹੂਗੀ, ਪਰ ਜੇਕਰ ਨਾ ਵੀ ਰਹੀ, ਜੇਕਰ ਬੰਨ੍ਹ ਟੁੱਟੇ ਵੀ, ਤੇ ਭਾਈ ਬੰਦਾ ਬੰਦੇ ਦੀ ਮਦਦ ਕਰੇ ਤੇ ਸਰਕਾਰਾਂ ਡਰਾਮਾ ਨਾ ਕਰਨ, ਲੋੜਵੰਦਾਂ ਦੀ ਮਦਦ ਹੋਵੇ, ਲੋਕਾਂ ਦੀ ਮੌਤ ਨਾ ਹੋਵੇ, ਆਰਥਿਕ ਤੌਰ ਤੇ ਲੋਕ ਟੁੱਟਣ ਨਾ, ਇਸ ਗੱਲ ਦੀ ਕਾਮਨਾ।